ਮੈਂ ਹਮੇਸ਼ਾ ਦੀਵਾਨਾਂ 'ਚ ਕਹਿਣਾ ਕਿ ਸੰਗਤ ਜੀ, ਅੱਖਾਂ ਬੰਦ ਕਰਿਆ, ਸਮਾਧੀਆਂ ਲਾਇਆ ਜਾਂ ਦੁਨੀਆ ਦੇ ਵਿੱਚ ਧਰਨੇ ਲਾਇਆ, ਜੰਤਰ ਮੰਤਰ ਤੇ ਧਰਨਾ ਲਾ ਲਓ, ਕਿਤੇ ਧਰਨਾ ਲਾ ਲਓ, ਟ੍ਰੇਨਾਂ ਰੋਕ ਲਓ, ਐਦਾਂ ਰਾਜ ਨਹੀਂ ਮਿਲਦੇ, ਰਾਜ ਲੈਣੇ ਪੈਂਦੇ ਆ। ਰਾਜ ਲੈਣ ਵਾਸਤੇ ਸਾਨੂੰ ਗੁਰੂ ਦੇ ਸਿਧਾਂਤ ਤੇ ਚੱਲਣਾ ਪਵੇਗਾ। ਰਾਜ ਲੈਣ ਵਾਸਤੇ ਸਾਨੂੰ ਏਕਤਾ ਇੱਕ ਹੋਣਾ ਪਵੇਗਾ। ਉਹ ਰਾਜ ਭਾਂਡੇ ਖੜਕਾ ਕੇ ਨਹੀਂ ਆਉਂਦੇ, ਰਾਜ ਆਉਂਦੇ ਨੇ ਖੰਡੇ ਖੜਕਾ ਕੇ।
ਬੋਲੇ ਸੋ ਨਿਹਾਲ।
ਉਸ ਬੁੱਢੇ ਬਾਬੇ ਜਰਨੈਲ ਨੂੰ ਯਾਦ ਕਰੋ, ਬਾਬਾ ਦੀਪ ਸਿੰਘ ਜੀ ਨੂੰ, ਜਿਨ੍ਹਾਂ ਨੇ ਸੀਸ ਤਲੀ ਤੇ ਰੱਖ ਕੇ ਜੰਗ ਕਰਕੇ ਸਾਨੂੰ ਦੱਸਿਆ, ਸਿੱਖੋ ਤੁਹਾਡੇ ਅੰਦਰ ਇੰਨਾ ਜਜ਼ਬਾ ਹੈ, ਤੁਸੀਂ ਮਰ ਜੀਵੜੇ ਵੀ ਜੰਗ ਕਰ ਸਕਦੇ ਹੋ, ਯੁੱਧ ਕਰ ਸਕਦੇ ਹੋ। ਐ ਖਾਲਸਾ ਜੀ, ਜਿਸ ਕੌਮ ਇੱਕ ਹੋਵੇ, ਗੁਰੂ ਦਾ ਸਿੱਖ ਇੱਕ ਹੋਵੇ, ਤੁਸੀਂ ਸੱਚ ਕਰਕੇ ਜਾਣਿਓ, ਗੁਰੂ ਦੇ ਸਿੱਖ ਧੀਆਂ ਪੁੱਤਰ ਵੱਡੇ ਵੱਡੇ ਰਾਜ ਪਲਟ ਦਿੰਦੇ ਆ। ਪਲਟਣ ਤੇ ਆਵੇ, ਅਸੀਂ ਦਿੱਲੀ ਪਤਾ ਨਹੀਂ ਕਿੰਨੀ ਵਾਰ ਜਿੱਤੀ ਤੇ ਕਿੰਨੀ ਵਾਰ ਛੱਡੀ। ਮੁਸੀਬਤਾਂ ਮਰਦਾਂ ਤੇ ਆਉਂਦੀਆਂ ਹੁੰਦੀਆਂ ਨੇ। ਤੇ ਭਾਈ ਅੱਜ ਇਸ ਸਮਾਗਮ ਦੇ ਵਿੱਚ ਵੀ ਮੈਂ ਸੱਚ ਕਰਕੇ ਕਹਿੰਦਾ, ਏਜੰਸੀਆਂ ਹੋਣਗੀਆਂ, ਸੀ I D ਰਿਪੋਰਟਾਂ ਤਿਆਰ ਹੋਣਗੀਆਂ ਔਰ ਸੀ ਐਮ ਹਾਊਸ ਤੇ ਸੈਂਟਰ ਸਰਕਾਰ ਤੱਕ ਜਾਣਗੀਆਂ। ਇਹਨਾਂ ਦਾ ਇੱਕ ਏਜੰਡਾ ਹੈ ਕੈਮਰੇ ਵਾਂਗੂ, ਜਿਹੜਾ ਸਿੱਖੀ ਦਾ ਗੁਰਮਤਿ ਦਾ ਪ੍ਰਚਾਰ ਕਰਦਾ ਸ਼ਬਦ ਦਾ, ਤੇ ਸੰਗਤ ਜੀ ਇਹ ਉਹਨਾਂ ਦੇ ਪਿੱਛੇ ਪੈ ਜਾਂਦੇ ਨੇ। ਇਤਿਹਾਸ ਗਵਾਹ, ਰਾਜਨੀਤੀ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਸਾਡੀ ਸੋਚ ਖਤਮ ਹੁੰਦੀ ਹੈ। ਇਹ ਗੁਰੂ ਦੇ ਸਿੱਖਿਓ, ਸਾਡੇ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੱਲੀਆਂ ਜੰਗਾਂ ਨਹੀਂ ਲੜੀਆਂ, ਉਹਨਾਂ ਨੇ ਕਲਮ ਵੀ ਚੱਕੀ ਹੈ। ਉਹਨਾਂ ਨੇ ਸੰਗਤ ਜੀ ਸਾਨੂੰ ਖੰਡੇ ਦੀ ਪੌਲ ਵੀ ਦਿੱਤੀ ਹੈ, ਗਿੱਦੜਾਂ ਤੋਂ ਸ਼ੇਰ ਬਣਾਇਆ। ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸਾਂ। ਸੰਗਤ ਜੀ, ਪੱਗ ਨੂੰ ਵੇਖ ਕੇ ਕੋਈ ਸਰਕਾਰੀ ਦਫ਼ਤਰ 'ਚ ਕੰਮ ਨਹੀਂ ਕਰਦਾ, ਸਿੱਖ ਨੂੰ ਦੇਖ ਕੇ, ਦਾੜੇ ਕੇਸ ਨੂੰ ਦੇਖ ਕੇ ਸਾਰੇ ਦੂਰ ਭੱਜਦੇ ਨੇ। ਕਾਰਨ ਕੀ? ਅਸੀਂ ਇੰਨੇ ਮਾੜੇ ਨਹੀਂ। ਸਾਡੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਸ਼ਬਦ ਬਖਸ਼ਿਆ ਕਿ ਦੂਜੇ ਨੂੰ ਨਿੰਦਿਆ ਤੇ ਭੰਡਿਆ ਨਾ ਕਰੋ। ਕਹਿੰਦੇ ਸਿੱਖ ਕੌਮ ਕਦੇ ਨਾ ਹਾਰੇ, ਜੇ ਸਿੱਖ ਨੂੰ ਸਿੱਖ ਨਾ ਮਾਰੇ। ਸਭ ਤੋਂ ਵੱਡੀ ਗੱਲ ਹੈ, ਅਸੀਂ ਆਪਣਿਆਂ ਨੂੰ ਭੰਡਦੇ ਆਏ ਹਾਂ। ਜਿਵੇਂ ਕਿ ਮਜਬੀ ਸਿੱਖ, ਰੰਗਰੇਟੇ ਸਿੱਖ, ਬਾਲਮੀਕ ਸਿੱਖ, ਪਰਜਾਪਤ ਸਿੱਖ, ਜਿਵੇਂ ਕਿ ਰਵਿਦਾਸੀਏ ਸਿੱਖ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਉਹਨਾਂ ਨੂੰ ਵੀ ਗਲ ਨਾਲ ਲਾਓ। ਕੱਲਾ ਜੱਟਵਾਦ ਦੇ ਵਾਦ ਦੇ ਵਿੱਚ ਨਾ ਪਏ ਰਹੀਏ, ਸਾਰਿਆਂ ਨੂੰ ਗਲ ਨਾਲ ਲਾਓ। ਕਿ ਰਾਜ ਜੇ ਪਲਟਣਾ, ਬਾਣੀ ਪੜ੍ਹੋ, ਜਜ਼ਬਾ ਰੱਖੋ, ਅਣਖ ਰੱਖੋ, ਨਾ ਡਰੋ ਨਾ ਡਰਾਓ, ਕਲਗੀਧਰ ਪਾਤਸ਼ਾਹ ਦੇ ਹੁਕਮ ਤੇ ਚੱਲੋ। ਕਿਤੇ ਵੀ ਗੋਲੀ ਬਰੂਦ ਅੱਗੇ ਖੜਨਾ ਪਵੇ ਆਪਾਂ ਖੜਾਂਗੇ। ਸੰਗਤ ਜੀ ਡਰਿਆ ਜੇ ਨਾ। ਖਾਲਸਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਖਾਲਸਾ ਆਪਣੇ ਆਪ 'ਚ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਜਿਹਨੂੰ ਮਰਨ ਕਿਹਾ ਖਾਲਸਾ ਮੇਰੋ ਰੂਪ ਹੈ ਖਾਸ।
ਮਹਾਨ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਜਿੱਥੇ ਤੱਕ ਦਾਸ ਦੀ ਆਵਾਜ਼ ਜਾਂਦੀ ਹੈ, ਆਪ ਸਾਰੀਆਂ ਸੰਗਤਾਂ ਨੇ ਇੰਨੇ ਪਿਆਰ ਨਾਲ ਫਤਿਹ ਬੁਲਾਉਣੀ ਹੈ ਕਿ ਜਿਹੜਾ ਅੱਜ ਇਹ ਮਹਾਨ ਸਮਾਗਮ ਹੋਇਆ, ਦੁਨੀਆ ਦੇ ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਏ। ਔਰ ਇਹ ਜਿਹੜਾ ਸਮਾਗਮ ਅੱਜ ਹੋ ਰਿਹਾ ਹੈ, ਜਿੱਥੇ ਤੱਕ ਮੇਰਾ ਅਨੁਭਵ ਹੈ ਕਿ ਦੁਨੀਆ ਦੇ ਵਿੱਚ ਇਹ ਪਹਿਲਾ ਸਮਾਗਮ ਹੈ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਹਾਕ ਮਾਰ ਕੇ ਗੁਰੂ ਦੇ ਦਿੱਤੇ ਹੋਏ ਸਿਧਾਂਤ ਤੇ ਚੱਲਣ ਦਾ ਅਤੇ ਗੁਰੂ ਦੇ ਸ਼ਬਦ ਦੇ ਵਿੱਚ ਇੰਨੀ ਸਮਰੱਥ ਹੈ, ਤਾਕਤ ਹੈ, ਜਿਨ੍ਹਾਂ ਵੀਰਾਂ ਨੇ ਜਥੇਬੰਦੀ ਨੇ ਉਦਮ ਕਰਕੇ ਅੱਜ ਸਾਗਰ ਨੂੰ ਗਾਗਰ 'ਚ ਪਾਉਣ ਵਾਲਾ ਕੰਮ ਕੀਤਾ ਹੈ। ਮੈਂ ਆਪ ਜੀਆਂ ਦੇ ਚਰਨਾਂ ਵਿਚਾਰ ਰੱਖਣ ਤੋਂ ਪਹਿਲਾਂ ਹਜ਼ੂਰ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ ਕਿ ਇੱਦਾਂ ਫਤਿਹ ਬੁਲਾਇਓ ਕਿ ਅਕਾਲ ਪੁਰਖ ਵਾਹਿਗੁਰੂ ਅੱਜ ਪ੍ਰਸੰਨ ਹੋਵੇ ਕਿ ਸਾਡੇ ਸਿੱਖਾਂ ਦੀ, ਮੇਰੇ ਧੀਆਂ ਪੁੱਤਰਾਂ ਦੀ ਜ਼ਮੀਰ ਜਾਗੀ ਹੈ। ਸੰਗਤ ਜੀ, ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੂੰ ਪਤਾ ਹੈ ਕਲਗੀਧਰ ਪਾਤਸ਼ਾਹ ਨੇ ਸਾਨੂੰ ਬਹੁਤ ਕੁਛ ਬਖਸ਼ਿਆ। ਸੰਗਤ ਜੀ, ਅੱਜ ਅਸੀਂ ਉਹ ਸੱਚੇ ਪਾਤਸ਼ਾਹ ਦੇ ਧੀਆਂ ਪੁੱਤਰ ਹਾਂ ਜੋ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਚਬਰ ਛਤਰ ਤਖਤ ਜੀ ਦੇ ਮਾਲਕ ਹਜੂਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੋਦ ਅੰਦਰ ਬੈਠ ਕੇ ਅਨੇਕਾਂ ਹੀ ਰੱਬ ਦੇ ਪਿਆਰੇ ਅਤੇ ਦਾਸ ਤੋਂ ਪਹਿਲੋਂ ਅਨੇਕਾਂ ਹੀ ਬੁੱਧੀਜੀਵ ਗੁਰਮਤਿ ਦੇ ਧਾਰਨੀ, ਕੌਮ ਦਾ ਪੰਥ ਦਾ ਦਰਦ ਰੱਖਣ ਵਾਲੇ ਬੁਲਾਰੇ ਨੌਜਵਾਨ ਮੇਰੇ ਸਤਿਕਾਰਯੋਗ ਮੇਰੇ ਤੋਂ ਵੱਡੇ, ਜਿਨ੍ਹਾਂ ਨੇ ਬੜੇ ਅਨਮੋਲ ਬਚਨ ਸਾਨੂੰ ਸੁਣਾ ਕਰਕੇ ਸਾਡੇ ਅੰਦਰ ਨੂੰ ਹੁਲੇਰਾ ਦਿੱਤਾ ਹੈ। ਸੰਗਤ ਜੀ, ਦਾਸ ਅੱਜ ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਇਸ ਜਥੇਬੰਦੀ ਦਾ ਜਿਨ੍ਹਾਂ ਨੇ ਅੱਠ ਨੌ ਮਹੀਨੇ ਲਗਾਤਾਰ ਸੰਘਰਸ਼ ਕਰਕੇ ਸਾਨੂੰ ਮਾਈਆਂ ਭਾਈਆਂ ਬੱਚਿਆਂ ਨੂੰ ਨੌਜਵਾਨਾਂ ਨੂੰ ਜਗਾਇਆ ਕਿ ਗੁਰੂ ਨਾਨਕ ਦਾ ਜਿਹੜਾ ਸਿਧਾਂਤ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ। ਹਜੂਰ ਨੇ ਜੋ ਸਾਡੀ ਝੋਲੀ ਵਿੱਚ ਪਾਇਆ ਕਿ ਅਸੀਂ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝਾ, ਸਾਰੀ ਖਲਕਤ ਨੂੰ ਸਾਰੇ ਸੰਸਾਰ ਨੂੰ ਅਵਲ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਸ ਜਥੇਬੰਦੀ ਨੇ ਬਹੁਤ ਵੱਡਾ ਸੰਘਰਸ਼ ਕਰਕੇ ਮੈਂ ਨਵਾਂ ਸਮਾਗਮ ਰੱਖਿਆ ਨਾ, ਇਹ ਸਮਾਗਮ ਉਹਨਾਂ ਦਾ ਹੈ। ਸਿੱਖੋ ਹਰਿਆਣੇ ਦੇ ਯਤਨ ਕਰਿਓ, ਇਹ ਸਮਾਗਮ ਉਹਨਾਂ ਦਾ ਜਿਨ੍ਹਾਂ ਦੀਆਂ ਅੱਜ ਭਾਈ ਜ਼ਮੀਰਾਂ ਜਾਗਦੀਆਂ।
ਬੋਲੇ ਸੋ ਨਿਹਾਲ।
ਮੈਂ ਮਾਫੀ ਮੰਗਦਾ, ਜਿਹੜੇ ਨਹੀਂ ਆ ਰਹੇ ਉਹ ਵੀ ਸਾਡੇ ਆਪਣੇ ਨੇ। ਤੁਹਾਨੂੰ ਪਤਾ ਹੈ, ਬਿਨਾਂ ਭਾਗਾਂ ਤੋਂ ਸਤਸੰਗ ਨਹੀਂ ਮਿਲਦਾ, ਬਿਨਾਂ ਭਾਗਾਂ ਤੋਂ ਸੇਵਾ ਨਹੀਂ ਮਿਲਦੀ। ਆ ਜਿਹੜੀ ਜਥੇਬੰਦੀ ਸਾਡੇ ਨੌਜਵਾਨ ਵੀਰਾਂ ਭੈਣਾਂ ਜਿਹੜੀ ਹਰਿਆਣਾ ਦਾ ਇਹਨਾਂ ਨੇ ਬਣਾਇਆ ਵੱਖਰਾ ਕਿ ਸਾਨੂੰ ਸਿੱਖਾਂ ਨੂੰ ਹੱਕ ਮਿਲਣੇ ਚਾਹੀਦੇ। ਮੈਂ ਹਮੇਸ਼ਾ ਦੀਵਾਨਾਂ 'ਚ ਕਹਿਣਾ ਕਿ ਸੰਗਤ ਜੀ, ਅੱਖਾਂ ਬੰਦ ਕਰਿਆ, ਸਮਾਧੀਆਂ ਲਾਇਆ ਜਾਂ ਦੁਨੀਆ ਦੇ ਵਿੱਚ ਧਰਨੇ ਲਾਇਆ, ਜੰਤਰ ਮੰਤਰ ਤੇ ਧਰਨਾ ਲਾ ਲਓ, ਕਿਤੇ ਧਰਨਾ ਲਾ ਲਓ, ਟ੍ਰੇਨਾਂ ਰੋਕ ਲਓ, ਇੱਦਾਂ ਰਾਜ ਨਹੀਂ ਮਿਲਦੇ, ਰਾਜ ਲੈਣੇ ਪੈਂਦੇ ਆ। ਰਾਜ ਲੈਣ ਵਾਸਤੇ ਸਾਨੂੰ ਗੁਰੂ ਦੇ ਸਿਧਾਂਤ ਤੇ ਚੱਲਣਾ ਪਵੇਗਾ। ਰਾਜ ਲੈਣ ਵਾਸਤੇ ਸਾਨੂੰ ਏਕਤਾ ਇੱਕ ਹੋਣਾ ਪਵੇਗਾ। ਉਹ ਰਾਜ ਭਾਂਡੇ ਖੜਕਾ ਕੇ ਨਹੀਂ ਆਉਂਦੇ, ਰਾਜ ਆਉਂਦੇ ਨੇ ਖੰਡੇ ਖੜਕਾ ਕੇ।
ਬੋਲੇ ਸੋ ਨਿਹਾਲ।
ਉਸ ਬੁੱਢੇ ਬਾਬੇ ਜਰਨੈਲ ਨੂੰ ਯਾਦ ਕਰੋ, ਬਾਬਾ ਦੀਪ ਸਿੰਘ ਜੀ ਨੂੰ, ਜਿਨ੍ਹਾਂ ਨੇ ਸੀਸ ਤਲੀ ਤੇ ਰੱਖ ਕੇ ਜੰਗ ਕਰਕੇ ਸਾਨੂੰ ਦੱਸਿਆ, ਸਿੱਖੋ ਤੁਹਾਡੇ ਅੰਦਰ ਇੰਨਾ ਜਜ਼ਬਾ ਹੈ, ਤੁਸੀਂ ਮਰ ਜੀਵੜੇ ਵੀ ਜੰਗ ਕਰ ਸਕਦੇ ਹੋ, ਯੁੱਧ ਕਰ ਸਕਦੇ ਹੋ। ਐ ਖਾਲਸਾ ਜੀ, ਜਿਸ ਕੌਮ ਇੱਕ ਹੋਵੇ, ਗੁਰੂ ਦਾ ਸਿੱਖ ਇੱਕ ਹੋਵੇ, ਤੁਸੀਂ ਸੱਚ ਕਰਕੇ ਜਾਣਿਓ, ਗੁਰੂ ਦੇ ਸਿੱਖ ਧੀਆਂ ਪੁੱਤਰ ਵੱਡੇ ਵੱਡੇ ਰਾਜ ਪਲਟ ਦਿੰਦੇ ਆ। ਪਲਟਣ ਤੇ ਆਵੇ, ਅਸੀਂ ਦਿੱਲੀ ਪਤਾ ਨਹੀਂ ਕਿੰਨੀ ਵਾਰ ਜਿੱਤੀ ਤੇ ਕਿੰਨੀ ਵਾਰ ਛੱਡੀ। ਸਾਡੀ ਕੌਮ ਬੜੀ ਇਮੋਸ਼ਨਲ, ਭਾਵੁਕ ਪੂਰਵਕ ਹੈ। ਮੈਂ ਬੇਨਤੀ ਕਰਦਾ, ਉਹ ਜ਼ਮਾਨੇ ਚਲੇ ਗਏ ਆ, ਹੁਣ ਆਪਣੀ ਜ਼ਮੀਰ ਨੂੰ ਹੱਥ ਪਾਓ। ਬਹੂ ਬੇਟੀਆਂ ਦਾ ਅਪਮਾਨ ਹੋ ਰਿਹਾ, ਰੋਜ਼ਾਨਾ ਆਪਾਂ ਪੜ੍ਹਦੇ ਹਾਂ, ਰੇਪ ਹੋ ਗਿਆ, ਹੋ ਗਿਆ, ਉਹ ਹੋ ਗਿਆ। ਜਿਸ ਦੇਸ਼ ਦੇ ਵਿੱਚ ਗਰੀਬ ਸੁਰੱਖਿਅਤ ਨਹੀਂ, ਗੁਰੂ ਗੁਰੂ ਗ੍ਰੰਥ ਸਾਹਿਬ ਸੁਰੱਖਿਅਤ ਨਹੀਂ, ਦੋ ਹਜ਼ਾਰ ਪੰਦਰਾਂ ਤੋਂ ਕਿੰਨੀਆਂ ਬੇਅਦਬੀਆਂ ਹੋਈਆਂ। ਜਿਸ ਧੀਆਂ ਪੁੱਤਰਾਂ ਨੂੰ ਗੁਰੂ ਸਾਹਿਬ ਨੇ ਆਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਇਹਨਾਂ ਮਾਤਾਵਾਂ ਦੇ ਸਿਰ ਤੇ ਸੰਸਾਰ 'ਚ ਯੋਧੇ ਸੂਰਮੇ ਪੈਗੰਬਰ ਅਵਤਾਰ ਸੰਤ ਮਹਾਂਪੁਰਸ਼ ਆਏ। ਅੱਜ ਉਹੀ ਬਹੂ ਬੇਟੀਆਂ ਦਾ ਇਸ ਭਾਰਤ ਦੇ ਵਿੱਚ ਰੋਜ਼ਾਨਾ ਇੰਨੇ ਰੇਪ ਹੱਤਿਆਚਾਰ ਹੁੰਦਾ ਹੈ, ਤੇ ਇੱਕ ਉਹ ਸਨ ਜੋ ਸੰਗਤ ਜੀ ਬਹੂ ਬੇਟੀਆਂ ਦਾ ਜਿਹੜੇ ਅਪਮਾਨ ਕਰਦੇ ਸਨ, ਉਹਨਾਂ ਨੂੰ ਸੋਧਾ ਲਾਉਂਦੇ ਸੀ। ਆ ਸਿੱਖੋ, ਸਾਡੀਆਂ ਜ਼ਮੀਰਾਂ ਸੌ ਗਈਆਂ, ਸਾਡਾ ਖੂਨ ਪਾਣੀ ਬਣ ਗਿਆ। ਅੱਜ ਸਾਨੂੰ ਇਸ ਮੁਲਕ ਦੇ ਵਿੱਚ ਰਹਿ ਕੇ ਅਸੀਂ ਸੁਰੱਖਿਅਤ ਨਹੀਂ, ਅਸੀਂ ਰਾਜੀ ਨਹੀਂ। ਹਰਿਆਣੇ ਦੇ ਵਿੱਚ ਸਿੱਖਾਂ ਦੀ ਭਾਵੇਂ ਗਿਣਤੀ ਬੜੀ ਘੱਟ ਹੈ, ਪਰ ਯਾਦ ਰੱਖੀਏ, ਜਦੋਂ ਬੰਦਾ ਮੁੱਠੀ ਬੰਦ ਕਰਦਾ ਹੈ ਨਾ, ਤੇ ਬੰਦੇ ਦੇ ਵਿੱਚ ਇੰਨਾ ਜੋਸ਼ ਹੁੰਦਾ ਕਿ ਉਹ ਕਿਸੇ ਨੂੰ ਜਦੋਂ ਹਮਲਾ ਕਰਦਾ ਤੇ ਇੰਨੇ ਬੀਰ ਰਸ ਨਾਲ ਕਰਦਾ। ਮੇਰਾ ਕਹਿਣ ਦਾ ਮਤਲਬ ਆ ਕਿ ਆ ਜਿਹੜੀ ਤੁਸੀਂ ਅੱਖਾਂ ਨਾਲ, ਹਰ ਬੰਦੇ ਦਾ ਨਜ਼ਰੀਆ ਆਪਣਾ ਦੇਖਣ ਦਾ, ਸੋਚਣ ਦਾ ਤੇ ਬੋਲਣ ਦਾ। ਮੈਂ ਇਹ ਕਹਿਣਾ, ਅੰਦਰੋਂ ਈਰਖਾ, ਦਵੈਸ, ਸੰਪਰਦਾ ਵੀ ਭਾਵਨਾ, ਸਾਡੀ ਸੰਪਰਦਾ ਵੱਡੀ ਹੈ, ਫਲਾਣੇ ਦੇ ਵੱਡੀ ਹੈ, ਵੱਡਾ ਤੇ ਗੁਰੂ ਨਾਨਕ ਹੈ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਡੇ ਗੁਰੂ ਨੇ, ਸਭ ਤੋਂ ਵੱਡੇ ਨੇ। ਆਪਣੇ ਅੰਦਰ ਹਿੰਮਤ ਲਿਆਓ, ਆਪਣੇ ਅੰਦਰ ਜੋਸ਼ ਲਿਆਓ ਕਿ ਅਸੀਂ ਜੇ ਯੁੱਗ ਬਦਲਣਾ ਹੈ ਨਾ, ਤਾਂ ਸਭ ਤੋਂ ਪਹਿਲਾਂ ਸਾਨੂੰ ਸੋਚ ਬਦਲਣੀ ਪਏਗੀ, ਸਾਨੂੰ ਦਿਲ ਜਿਹੜੇ ਵੱਡੇ ਕਰਨੇ ਪੈਣਗੇ। ਮੁਸੀਬਤਾਂ ਮਰਦਾਂ ਤੇ ਆਉਂਦੀਆਂ ਹੁੰਦੀਆਂ ਨੇ। ਤੇ ਭਾਈ ਅੱਜ ਇਸ ਸਮਾਗਮ ਦੇ ਵਿੱਚ ਵੀ ਮੈਂ ਸੱਚ ਕਰਕੇ ਕਹਿੰਦਾ, ਏਜੰਸੀਆਂ ਹੋਣਗੀਆਂ, ਸੀ I D ਰਿਪੋਰਟਾਂ ਤਿਆਰ ਹੋਣਗੀਆਂ ਔਰ ਸੀ ਐਮ ਹਾਊਸ ਤੇ ਸੈਂਟਰ ਸਰਕਾਰ ਤੱਕ ਜਾਣਗੀਆਂ। ਇਹਨਾਂ ਦਾ ਇੱਕ ਏਜੰਡਾ ਹੈ ਕੈਮਰੇ ਵਾਂਗੂ, ਜਿਹੜਾ ਸਿੱਖੀ ਦਾ, ਗੁਰਮਤਿ ਦਾ ਪ੍ਰਚਾਰ ਕਰਦਾ, ਸ਼ਬਦ ਦਾ, ਤੇ ਸੰਗਤ ਜੀ ਇਹ ਉਹਨਾਂ ਦੇ ਪਿੱਛੇ ਪੈ ਜਾਂਦੇ ਨੇ ਤੇ ਇਹ ਬੰਦੇ ਦੇ ਮਨੋਬਲ ਨੂੰ, ਬੰਦੇ ਦੇ ਆਤਮ ਵਿਸ਼ਵਾਸ ਨੂੰ ਇੱਦਾਂ ਟੋਚ ਠੇਸ ਪਹੁੰਚਾਉਂਦੇ ਨੇ, ਆਪਾਂ ਸੋਚ ਨਹੀਂ ਸਕਦੇ। ਇਤਿਹਾਸ ਗਵਾਹ, ਰਾਜਨੀਤੀ ਉੱਥੋਂ ਸ਼ੁਰੂ ਹੁੰਦੀ ਹੈ ਜਿੱਥੇ ਸਾਡੀ ਸੋਚ ਖਤਮ ਹੁੰਦੀ ਹੈ। ਇਹ ਗੁਰੂ ਦੇ ਸਿੱਖਿਓ, ਸਾਡੇ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੱਲੀਆਂ ਜੰਗਾਂ ਨਹੀਂ ਲੜੀਆਂ, ਉਹਨਾਂ ਨੇ ਕਲਮ ਵੀ ਚੱਕੀ ਹੈ। ਉਹਨਾਂ ਨੇ ਸੰਗਤ ਜੀ ਸਾਨੂੰ ਖੰਡੇ ਦੀ ਪੌਲ ਵੀ ਦਿੱਤੀ ਹੈ, ਗਿੱਦੜਾਂ ਤੋਂ ਸ਼ੇਰ ਬਣਾਇਆ। ਅਸੀਂ ਉਹਨਾਂ ਸ਼ਹੀਦਾਂ ਦੇ ਵਾਰਸਾਂ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਸੰਗਤ ਜੀ ਅਨੰਦਪੁਰ ਸਾਹਿਬ ਦੇ ਮਤੇ ਪਾਏ ਸਨ, ਉਹਨਾਂ ਮਤਿਆਂ 'ਚ ਅੱਜ ਉਹੀ ਚੀਜ਼ ਹੈ ਜੋ ਮੇਰੇ ਇਹ ਭਰਾ ਹਰਿਆਣਾ ਜਿਨ੍ਹਾਂ ਨੇ ਅੱਜ ਸਾਨੂੰ ਇਕੱਠੇ ਕੀਤਾ, ਸਾਨੂੰ ਸਾਰਿਆਂ ਨੂੰ ਪਿਆਰ ਨਾਲ ਸੱਦਾ ਦਿੱਤਾ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਦਾ ਮਸਲਾ, ਬਹੂ ਬੇਟੀਆਂ ਦਾ ਮਸਲਾ, ਬੇਰੋਜ਼ਗਾਰੀ ਦਾ ਮਸਲਾ, ਸੰਗਤ ਜੀ ਪੱਗ ਨੂੰ ਵੇਖ ਕੇ ਕੋਈ ਸਰਕਾਰੀ ਦਫ਼ਤਰ 'ਚ ਕੰਮ ਨਹੀਂ ਕਰਦਾ, ਸਿੱਖ ਨੂੰ ਦੇਖ ਕੇ, ਦਾੜੇ ਕੇਸ ਨੂੰ ਦੇਖ ਕੇ ਸਾਰੇ ਦੂਰ ਭੱਜਦੇ ਨੇ। ਕਾਰਨ ਕੀ? ਅਸੀਂ ਇੰਨੇ ਮਾੜੇ ਨਹੀਂ। ਸਾਡੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਸ਼ਬਦ ਬਖਸ਼ਿਆ, ਕਲਗੀਧਰ ਪਾਤਸ਼ਾਹ ਨੇ ਸਾਨੂੰ ਸਿਖਾਇਆ। ਖਾਲਸਾ ਜੀ ਕੀ ਸਿਖਾਇਆ? ਕਿ ਸੰਸਾਰ ਵਿੱਚ ਰਹਿਣਾ ਰਹਿਣਾ ਕਿਵੇਂ, ਪਾਣੀ ਕਿੰਨਾ ਗੰਦਲਾ ਹੁੰਦਾ, ਪਰ ਕਮਲ ਦਾ ਫੁੱਲ ਹਮੇਸ਼ਾ ਖਿੰਡਿਆ ਰਹਿੰਦਾ, ਦੇਵੀ ਦੇਵਤਿਆਂ ਦੇ ਚਰਨਾਂ ਦਾ ਸ਼ਿੰਗਾਰ ਬਣਦਾ। ਸਾਡਾ ਜਿਹੜਾ ਸਿਰ ਹੈ ਨਾ, ਦਸਤਾਰ, ਇਹ ਉਹ ਕਮਲ ਦੇ ਫੁੱਲ ਵਰਗੀ ਹੈ। ਅਸੀਂ ਸੰਗਤ ਜੀ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਿਵਾਉਂਦੇ ਹਾਂ। ਸਾਡਾ ਸਿਰ ਬਾਪੂ ਦੇ ਚਰਨਾਂ 'ਚ ਰੋਜ਼ ਹੁੰਦਾ ਤੇ ਸਿੱਖ ਦੀ ਅਰਦਾਸ ਹੁੰਦੀ, ਮਹਾਰਾਜ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਅੱਜ ਤੁਰੇ ਜੇ, ਪਿੱਛੇ ਮੁੜ ਕੇ ਨਾ ਵੇਖਿਓ, ਪਿੱਛੇ ਬਾਪੂ ਆਪੇ ਰਾਖੀ ਕਰੇਗਾ। ਹਮਰੀ ਕਰੋ ਹਾਥ ਦੇ ਰੱਖਿਆ, ਪੂਰਨ ਹੋਏ ਚਿਤ ਕੀ ਇੱਛਾ। ਪਰਮਾਤਮਾ ਲਾਜ ਰੱਖਦਾ। ਮੈਂ ਅੱਜ ਇਹ ਬੇਨਤੀ ਕਰਦਾ, ਜੇ ਅੱਜ ਆਪਾਂ ਇਕੱਠੇ ਹੋਏ ਨਾ, ਆ ਮੋਢੇ ਨਾਲ ਮੋਢਾ ਸਦਾ ਲਾ ਕੇ ਰੱਖਿਓ। ਜਿਵੇਂ ਅੱਜ ਤੁਸੀਂ ਇਹ ਪਲੇਟਫਾਰਮ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ, ਸਮੂਹ ਮਹਾਂਪੁਰਸ਼ਾਂ ਦੀ ਹਜ਼ੂਰੀ, ਸਿੰਘ ਸਾਹਿਬ ਦੀ ਹਜ਼ੂਰੀ, ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਇੱਕ ਦੂਜੇ ਨੂੰ ਨਿੰਦਿਆ ਤੇ ਭੰਡਿਆ ਨਾ ਕਰੋ। ਕਹਿੰਦੇ ਸਿੱਖ ਕੌਮ ਕਦੇ ਨਾ ਹਾਰੇ, ਜੇ ਸਿੱਖ ਨੂੰ ਸਿੱਖ ਨਾ ਮਾਰੇ। ਸਭ ਤੋਂ ਵੱਡੀ ਗੱਲ ਹੈ, ਅਸੀਂ ਆਪਣਿਆਂ ਨੂੰ ਭੰਡਦੇ ਆਏ ਹਾਂ। ਤੇ ਸੰਗਤ ਜੀ, ਹਮੇਸ਼ਾ ਜਿੰਨੇ ਕਿ ਸਾਡੇ ਸੁਸਾਇਟੀ ਹੈ, ਜਿਵੇਂ ਕਿ ਮਜਬੀ ਸਿੱਖ, ਰੰਗਰੇਟੇ ਸਿੱਖ, ਬਾਲਮੀਕ ਸਿੱਖ, ਪਰਜਾਪਤ ਸਿੱਖ, ਜਿੰਨੇ ਕਿ ਰਵਿਦਾਸੀਏ ਸਿੱਖ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਉਹਨਾਂ ਨੂੰ ਵੀ ਗਲ ਨਾਲ ਲਾਓ। ਕੱਲਾ ਜੱਟਵਾਦ ਦੇ ਵਾਦ ਦੇ ਵਿੱਚ ਨਾ ਪਏ ਰਹੀਏ, ਸਾਰਿਆਂ ਨੂੰ ਗਲ ਨਾਲ ਲਾਓ, ਤਾਂ ਜਾ ਕੇ ਖੰਡੇ ਦੀ ਜਿਹੜੀ ਪੌਲ ਦਾ ਸਿਧਾਂਤ ਹੈ ਨਾ, ਬਾਟਾ ਸਾਰਿਆਂ ਦੇ ਮੁੱਖ ਨੂੰ ਲੱਗਦਾ, ਵੰਡੀਆਂ ਨਾ ਪਾਓ, ਸਾਰਿਆਂ ਸਿੱਖਾਂ ਨੂੰ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਫਿਰ ਦੇਖਿਓ ਏਕਤਾ ਬਣੇਗੀ। ਔਰ ਹਰਿਆਣੇ ਦੇ ਵਿੱਚ ਆ ਸਾਡਾ ਗੋਲਡਨ ਸੁਨਹਿਰੀ ਅੱਖਰਾਂ ਨਾਲ ਨਾਮ ਲਿਖਿਆ ਜਾਣਾ ਕਿ ਕਿਸੇ ਸਮੇਂ ਹਰਿਆਣੇ ਦੇ ਸਿੱਖਾਂ ਨੇ ਬਹੂ ਬੇਟੀਆਂ ਧੀਆਂ ਪੁੱਤਰਾਂ ਨੇ ਉਦਮ ਕੀਤਾ ਸੀ, ਰਾਜਿਆਂ ਦੇ ਰਾਜ ਪਲਟ ਕੇ ਰੱਖ ਦਿੱਤੇ। ਸੰਗਤ ਜੀ, ਰਾਜ ਜੇ ਪਲਟਣਾ, ਬਾਣੀ ਪੜ੍ਹੋ, ਜਜ਼ਬਾ ਰੱਖੋ, ਅਣਖ ਰੱਖੋ, ਨਾ ਡਰੋ ਨਾ ਡਰਾਓ, ਕਲਗੀਧਰ ਪਾਤਸ਼ਾਹ ਦੇ ਹੁਕਮ ਤੇ ਚੱਲੋ। ਜਿਵੇਂ ਸਾਡੇ ਆ ਵੀਰ ਕਮੇਟੀ ਵਾਲੇ, ਜਥੇਬੰਦੀ ਵਾਲੇ ਸਿੱਖ ਸਾਨੂੰ ਹੁਕਮ ਕਰਨਗੇ, ਤਨ ਮਨ ਧਨ ਅਸੀਂ ਨਾਲ ਵਾਂ ਔਰ ਸਦਾ ਨਾਲ ਰਵਾਂਗੇ। ਸੰਗਤ ਜੀ, ਕਹਿਣੀ ਤੇ ਕਰਨੀ 'ਚ ਫਰਕ ਹੁੰਦਾ ਹੈ, ਜੋ ਕਿਹਾ ਉਹ ਕਰੋ। ਹਮੇਸ਼ਾ ਆਪਣੇ ਬਚਨਾਂ ਤੋਂ ਕਦੇ ਮੁੱਕਰਨਾ ਨਹੀਂ ਚਾਹੀਦਾ। ਆ ਸਾਰਾ ਮੇਰਾ ਆਪਣਾ ਪਰਿਵਾਰ ਹੈ, ਕੋਈ ਇੱਥੇ ਬੇਗਾਨਾ ਨਹੀਂ। ਮੈਂ ਵੀਰ ਜਿੰਨੇ ਮੇਰੇ ਭਰਾਵਾਂ ਨੇ ਉਦਮ ਕੀਤਾ, ਉਹਨਾਂ ਦੀ ਚਰਨ ਧੂੜ ਆਪਣੇ ਮੱਥੇ ਲਾਉਣਾ ਕਿ ਤੁਸੀਂ ਭਾਵੇਂ ਦੇਰ ਨਾ ਕੀਤਾ ਪਰ ਕੀਤਾ, ਤੁਹਾਨੂੰ ਦੁਨੀਆ, ਤੁਹਾਡੀਆਂ ਨਸਲਾਂ, ਤੁਹਾਡੀਆਂ ਪੀੜ੍ਹੀਆਂ ਯਾਦ ਕਰਨਗੀਆਂ। ਪਰਦੇਸਾਂ ਦੇ ਵਿੱਚ ਮਾਂ ਬੋਲੀ punjabi ਲੋਕ ਭੁੱਲ ਗਏ, punjabi ਨਹੀਂ ਬੋਲਦੇ। ਸਾਡੇ ਸੂਬਿਆਂ ਦੇ ਵਿੱਚ, ਹਰਿਆਣੇ ਵਿੱਚ punjabi ਦਾ ਕੋਈ ਮਾਨ ਨਹੀਂ, ਸਕੂਲਾਂ ਦੇ ਵਿੱਚ punjabi ਨਹੀਂ ਪੜ੍ਹਾਈ ਜਾਂਦੀ, ਜੇ ਪੜ੍ਹਾਈ ਜਾਂਦੀ ਟੀਚਰ ਕੋਈ ਨਹੀਂ ਹੈਗੇ। ਇਹਨਾਂ ਵੀਰਾਂ ਨੇ ਬੜੇ ਸੋਹਣੇ ਸੁੰਦਰ ਗੁਰਮਤੇ ਪਾਏ ਆ, ਜਿਨ੍ਹਾਂ ਨੂੰ ਬਾਅਦ ਵਿੱਚ ਤੁਹਾਨੂੰ ਸੁਣਾਉਣਗੇ ਵੀ, ਔਰ ਸੁਣ ਕੇ ਸਰੀਰ ਦਾ ਰੋਮ ਰੋਮ ਖੜਾ ਹੁੰਦਾ, ਔਰ ਸਿੱਖ ਦੇ ਮੁਖ ਚੋਂ ਨਿਕਲਦਾ ਸ਼ੁਕਰ ਹੈ ਦਾਤਿਆ ਤੂੰ ਸਾਨੂੰ ਆ ਵੇਲਾ ਬਖਸ਼ਿਆ, ਇਹ ਸਮਾਂ ਆਇਆ ਆ। ਸਿੱਖੋ, ਇਹ ਸਮਾਂ ਗਵਾ ਨਾ ਲਿਆ ਜੇ, ਰੋਜ਼ ਰੋਜ਼ ਨਹੀਂ ਮਿਲਣਾ। ਸ਼ਹਾਦਤਾਂ ਕਈ ਜਨਮਾਂ ਤੋਂ ਬਾਅਦ ਸੇਵਾ ਮਿਲਦੀ ਹੈ।
ਮੈਂ ਇਹ ਬੇਨਤੀ ਕਰਾਂ ਇਹਨਾਂ ਵੀਰਾਂ ਨੂੰ, ਇਹ ਰੱਬ ਨੇ, ਅਕਾਲ ਪੁਰਖ ਨੇ ਸੇਵਾ ਬਖਸ਼ੀ ਹੈ। ਆਪਾਂ ਇਸ ਦਰ ਦੇ, ਇਸ ਘਰ ਦੇ ਸੇਵਕ ਹਾਂ। ਸਾਡਾ ਤਨ ਵੀ, ਸਾਡਾ ਮਨ ਵੀ, ਸਾਡਾ ਧਨ ਵੀ ਹਾਜ਼ਰ ਹੈ, ਸਾਡਾ ਸਿਰ ਵੀ ਹਾਜ਼ਰ ਹੈ। ਕਿਤੇ ਵੀ ਗੋਲੀ ਬਰੂਦ ਅੱਗੇ ਖੜਨਾ ਪਵੇ ਆਪਾਂ ਖੜਾਂਗੇ। ਸੰਗਤ ਜੀ, ਡਰਿਆ ਜੇ ਨਾ। ਖਾਲਸਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਖਾਲਸਾ ਆਪਣੇ ਆਪ ਚ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ, ਜਿਹਨੂੰ ਮਰਨ ਕਿਹਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੋਹ ਕਰੋ ਨਿਵਾਸ। ਆਪਾਂ ਉਹ ਆ ਜਿਨ੍ਹਾਂ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਸੰਗਤ ਜੀ ਆਓ, ਮੈਂ ਤੁਹਾਡਾ ਸਾਰਿਆਂ ਦਾ ਰਿਣੀ ਹਾਂ, ਜਿੰਨੇ ਵੀ ਮੇਰੇ ਸੱਜਣ ਪਤਵੰਤੇ ਸੱਜਣ ਜਿਨ੍ਹਾਂ ਨੇ ਇਹ ਮਹਾਨ ਕੁੰਭ ਰਚਿਆ। ਅੱਜ ਮੇਲਾ ਲੱਗਾ ਜੇ, ਝੋਲੀਆਂ ਭਰ ਕੇ ਲੈ ਕੇ ਜਾਇਓ, ਸਿਧਾਂਤਾਂ ਤੇ ਪਹਿਰਾ ਦਿਓ, ਬਾਣੀ ਤੇ ਬਾਣੇ ਨਾਲ ਜੁੜਿਓ, ਕਿਸੇ ਦਾ ਅਪਮਾਨ ਨਾ ਕਰੋ। ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ। ਦਾਸ ਕੋਈ ਸ਼ਬਦ ਵੱਧ ਘੱਟ ਹੋ ਗਿਆ, ਮਾਫੀ ਦੇ ਜਾਚਕ ਹੈ।
ਵਾਹਿਗੁਰੂ
ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਾਰੇ ਗੁਰੂ ਪੰਥ ਦਾ ਧੰਨਵਾਦ ਹੈ। ਗੁਰੂ ਸਾਹਿਬ ਦਾ ਇੱਕ ਬਚਨ ਕਹਿ ਕੇ ਮੈਂ ਸਮਾਪਤੀ ਕਰਾਂ, ਜਿੱਥੇ ਗੁਰੂ ਗ੍ਰੰਥ ਹੈ, ਜਿੱਥੇ ਪੰਥ ਹੈ, ਉੱਥੇ ਗੁਰੂ ਗੋਬਿੰਦ ਸਿੰਘ ਜੀ ਆਪ ਹਾਜ਼ਰ ਹੁੰਦੇ ਨੇ। ਅੱਜ ਇਹਨਾਂ, ਮੈਂ ਆਖਿਆ ਨਾ, ਅੱਖਾਂ ਆਪੋ ਆਪਣੀਆਂ, ਅੱਜ ਇਹਨਾਂ ਅੱਖਾਂ ਨਾਲ ਦੇਖਿਓ ਚੁਰਾਸੀ ਹਜ਼ਾਰ ਦੇ ਇਕੱਠ ਦੇ ਵਿੱਚ ਸੰਗਤ ਜੀ, ਚੁਰਾਸੀ ਹਜ਼ਾਰ ਦੇ ਇਕੱਠ ਵਿੱਚ ਅਨੰਦਪੁਰ ਸਾਹਿਬ ਕਈ ਭੱਜ ਗਏ ਸਨ। ਤੇ ਅੱਜ ਮੈਂ ਵੇਖਣਾ ਪਿਆ ਕਿ ਬਾਜਾਂ ਵਾਲਿਆ, ਜੇ ਅੱਜ ਤੂੰ ਰਹਿਮਤਾਂ ਦਾ ਮੀਂਹ ਪਾਇਆ, ਇਹ ਜਿਹੜੇ ਖੜੇ ਨੇ ਇਹ ਉਹ ਪੰਜ ਪਿਆਰਿਆਂ ਦੇ ਵਾਰਸ ਨੇ ਜਿਨ੍ਹਾਂ ਨੇ ਸਿਰ ਦਿੱਤੇ ਨੇ।
ਸਤਿ ਸ਼੍ਰੀ ਅਕਾਲ।
ਇੰਨੀਆਂ ਕੁ ਬੇਨਤੀਆਂ ਸਵੀਕਾਰ ਕਰਿਓ। ਐ ਬਾਜਾਂ ਵਾਲਿਆ, ਆਪਣੀ ਕੌਮ ਤੇ ਆਪਣੇ ਸਿੱਖਾਂ ਤੇ ਧੀਆਂ ਪੁੱਤਰਾਂ ਤੇ ਹੱਥ ਰੱਖਿਆ ਜੇ, ਸਾਨੂੰ ਮੈਦਾਨ ਫਤਿਹ ਬਖਸ਼ਿਆ ਜੇ, ਚੜ੍ਹਦੀ ਕਲਾ ਬਖਸ਼ਿਆ ਜੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ। ਬੋਲੇ ਸੋ ਨਿਹਾਲ।